ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhavesh Wadhwa ਤੇ ਤੁਸੀਂ ਦੇਖ ਰਹੇ ਹੋ ਸਾਡਾ YouTube channel Bhavesh Wadhwa ਸੱਤ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਅੱਜ ਬਹੁਤ ਇਤਿਹਾਸਕ ਦਿਨ ਆ। ਉਹ ਕਿਵੇਂ? ਅੱਜ ਹੈ ਜੀ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ, ਯਾਨੀ ਗਿਆਰਾਂ ਗਿਆਰਾਂ ਦੋ ਹਜ਼ਾਰ ਚੌਵੀ। ਫਿਲਹਾਲ ਜਿਹੜਾ ਜੀ ਸਮਾਂ ਹੋ ਚੁੱਕਿਆ ਸਵੇਰ ਦੇ ਸਾਢੇ ਅੱਠ, ਸਹੀ ਰਾਈਟ ਸਾਢੇ ਅੱਠ ਵੱਜ ਚੁੱਕੇ ਆ। ਅੱਜ ਆਪਾਂ ਉੱਤੇ ਫਾਈਨਲੀ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਕਮਬੈਕ ਕਰ ਰਹੇ ਹਾਂ। ਜਿਵੇਂ ਕਿ ਮੈਂ ਮਹੀਨਾ ਕੁ ਹੋ ਗਿਆ, ਮੈਂ ਇੱਕ ਇਹੋ ਕੀਤਾ ਸੀ, ਓਪੀਨੀਅਨ ਪੋਲ ਦਾ ਵੀ ਪਾਇਆ ਸੀਗਾ ਵੀ ਤੁਸੀਂ ਮੈਨੂੰ ਆਪਦੀ ਰਾਏ ਦਿਓ ਵੀ ਮੈਂ ਹਨਾ ਬਲੌਗਿੰਗ ਸ਼ੁਰੂ ਕਰਾਂ ਜਾਂ ਨਹੀਂ, ਤਾਂ ਮੈਨੂੰ ਵਧੀਆ ਰਿਸਪੌਂਸ ਆਇਆ, ਮਤਲਬ ਹੰਡਰਡ ਪਰਸੈਂਟ ਰਿਜ਼ਲਟ ਰਿਹਾ। ਤੇ ਕੁਛ ਆਡੀਅੰਸ ਹਜੇ ਆਪਣੀ ਇੰਨੀ ਐਕਟਿਵ ਹੈ ਨਹੀਂ, ਕਿਉਂਕਿ ਆਪਾਂ ਹਨਾ ਤਿੰਨ ਸਾਢੇ ਤਿੰਨ ਸਾਲ ਹੋ ਗਏ ਆਪਾਂ ਨੂੰ ਵੀਡੀਓ ਪਾਏ, ਤੇ ਫਿਰ ਇੰਨਾ ਤੁਹਾਨੂੰ ਵੀ ਪਤਾ। ਤਾਂ ਹੌਲੀ ਹੌਲੀ ਆਪਾਂ ਜਿਹੜਾ ਆਪਣੀ ਆਡੀਅੰਸ ਨੂੰ ਐਕਟਿਵ ਦੁਬਾਰਾ ਕਰਾਂਗੇ। ਐਂਡ ਹੁਣ ਆਪਾਂ ਜਿਹੜਾ ਅੱਜ ਆਪਾਂ ਜਾ ਰਹੇ ਹਾਂ ਐਸ ਡੀ ਕਾਲਜ ਬਰਨਾਲਾ। ਮੈਂ ਉੱਥੇ ਸਟੂਡੈਂਟ ਹਾਂ ਤੇ ਮੈਂ ਗ੍ਰੈਜੂਏਸ਼ਨ ਕਰਨ ਲੱਗ ਗਿਆ ਸੀਗਾ। ਪਿੱਛੇ ਦੋ ਕੁ ਸਾਲ ਮੈਂ ਵੀਡੀਓ ਤਾਂ ਹੀ ਨਹੀਂ ਪਾਈ, ਪਲੱਸ ਵਨ ਪਲੱਸ ਟੂ ਦੇ ਵਿੱਚ ਤੁਹਾਨੂੰ ਪਤਾ ਫੋਕਸ ਕਰਨਾ ਹੁੰਦਾ, ਆਪਾਂ ਨੰਬਰ ਵਧੀਆ ਲੈ ਕੇ ਛਿਆਸੀ ਪਰਸੈਂਟ ਆਪਣੇ ਮਾਰਕਸ ਆ ਗਏ ਸੀ ਪਲੱਸ ਟੂ ਚੋਂ, ਤੇ ਪੇਪਰ ਵੀ ਮੇਰੇ ਤੁਹਾਨੂੰ ਪਤਾ ਠੀਕ ਠਾਕ ਜਿਹੇ ਹੋ ਗਏ ਸੀਗੇ। ਮੈਨੂੰ ਉਮੀਦ ਨਹੀਂ ਸੀ ਵੈਸੇ ਵੀ ਮੇਰੇ ਇੰਨੇ ਆ ਜਾਣਗੇ, ਕਿਉਂਕਿ ਸਾਰੇ ਪੇਪਰ ਮੈਂ ਆਪਦੇ ਕੋਲੋਂ ਬਣਾਏ ਸੀ ਹਨਾ। ਐਂਡ ਚਲੋ ਵਧੀਆ ਮਾਰਕਸ ਆ ਗਏ, ਕਿਰਪਾ ਹੋਈ ਬਾਬੇ ਦੀ ਹਨਾ। ਤੇ ਆਪਾਂ ਹੁਣ ਐਸ ਡੀ ਕਾਲਜ ਦੇ ਵਿੱਚ ਐਡਮਿਸ਼ਨ ਲਈ ਬੀ ਏ ਦੇ ਵਿੱਚ। ਐਂਡ ਆਪਾਂ ਅੱਜ ਜਿਹੜਾ ਤੁਹਾਨੂੰ ਆਪਣੇ ਕਾਲਜ ਦਾ ਇੱਕ ਛੋਟਾ ਜਿਹਾ ਟੂਰ ਦੇਵਾਂਗੇ। ਫਿਲਹਾਲ ਜਿਹੜਾ ਸਮਾਂ ਸਾਢੇ ਅੱਠ ਹੋ ਗਿਆ, ਤਾਂ ਮੈਂ ਤੁਹਾਡੇ ਨਾਲ ਜ਼ਿਆਦਾ ਗੱਲਬਾਤ ਨਾ ਕਰਦਾ ਹੋਇਆ ਹੁਣ ਮੈਂ ਤਿਆਰ ਹੁੰਦਾ, ਕਿਉਂਕਿ ਨੌ ਵਜੇ ਆਪਾਂ ਜਿਹੜਾ ਕਾਲਜ ਨੂੰ ਪਹੁੰਚਣਾ ਗਾ। ਪਤਾ ਨਹੀਂ ਅੱਜ ਲੈਕਚਰ ਪਹਿਲਾਂ ਹੈਗਾ ਜਾਂ ਨਹੀਂ, ਉੱਥੇ ਜਾ ਕੇ ਪਤਾ ਲੱਗੂ, ਕਿਉਂਕਿ ਕੋਈ ਮੈਸੇਜ ਨਹੀਂ ਆਇਆ ਹਜੇ। ਤੇ ਆਪਾਂ ਚੱਲਦੇ ਹਾਂ ਕਾਲਜ ਤੇ ਤੁਹਾਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਰਿਆਂ ਨਾਲ ਮਿਲਾਵਾਂਗੇ, ਦਿਖਾਵਾਂਗੇ ਤੁਹਾਨੂੰ ਐਸ ਡੀ ਕਾਲਜ ਬਰਨਾਲਾ ਦਾ ਅੱਜ ਕੀ ਮਾਹੌਲ ਚੱਲ ਰਹਿੰਦਾ ਗਾ। ਤੇ ਬਣੇ ਰਹੋ YouTube channel ਤੇ। ਫਿਲਹਾਲ ਮੈਂ ਜਿਹੜਾ ਤਿਆਰ ਹੋ ਕੇ ਆਉਂਦਾ ਗਾ, ਫਿਰ ਤੁਹਾਨੂੰ ਮਿਲਦਾ ਮੈਂ। ਹਾਂਜੀ ਬਾਬਿਓ, ਆਪਾਂ ਹੋ ਚੁੱਕੇ ਹਾਂ ਕਾਲਜ ਲਈ ਤਿਆਰ। ਫਿਲਹਾਲ ਤੁਸੀਂ ਕਹਿੰਦੇ ਹੋਗੇ ਵੀ ਕਿਵੇਂ ਬਾਹਰ ਜੇ ਹਨਾ ਖੜਾ ਹੈਗਾ, ਮੈਂ ਖੜਾ ਆਇਆ। ਮੈਂ ਯਾਰ ਆਪਦੇ ਯਾ- ਯਾਰ ਨੂੰ ਕਹਿੰਦਾ ਪਵਨੀਤ ਭੱਠਲ ਨੂੰ ਵੀ ਮੈਨੂੰ ਲੈ ਕੇ ਜਾ ਤੂੰ ਕਾਲਜ। ਮੈਨੂੰ ਕਹਿੰਦਾ ਕਹਿੰਦਾ ਤੂੰ ਤਿਆਰ ਹੋਇਆ, ਕਹਿੰਦਾ ਮੈਂ ਤਾਂ ਦੋ ਮਿੰਟ 'ਚ ਆ ਗਿਆ, ਤੇ ਮੈਨੂੰ ਤਿਆਰ ਹੋਏ ਨੂੰ ਪੰਜ ਮਿੰਟ ਹੋ ਗਏ ਤੇ ਉਹ ਹਜੇ ਤੱਕ ਆਇਆ ਨਹੀਂ ਆਪ। ਮੈਂ ਫੋਨ ਕੀਤਾ, ਕਹਿੰਦਾ ਆਉਣਾ ਗਾ, ਮੈਂ ਦੋ ਮਿੰਟ 'ਚ ਤਿਆਰ ਹੋ ਗਿਆ। ਮੈਂ ਕਿਹਾ ਯਾਸ਼ੀ ਗੱਲ ਜੀ। ਤੇ ਆਪ ਉਹਦੀ ਵੇਟ ਕਰਦੇ ਹੋਏ ਆ ਹਨਾ, ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਹਜੇ ਤੱਕ ਆਇਆ ਨਹੀਂ। ਜੇ ਉਹ ਉਹ ਕੁਛ ਕਿਹਾ ਨਾ, ਆਹ ਦੇਖੋ ਆਪਣਾ ਸਵਾਗਤ ਆ ਵੀ ਖੜੇ ਨੇ ਅੱਜ, ਹਜੇ ਤੱਕ ਉਹ ਆਇਆ ਨਹੀਂ। ਦਿਖਾਉਣਾ ਤੁਹਾਨੂੰ ਮੈਂ ਆਏ ਨੂੰ। ਤੇ ਗੇਟ ਆ ਦਾਂਗੇ ਯਾਰ, ਇਹ ਨਾ ਅੱਜ ਆਪਣੇ ਸੁਬਾਹ ਸੁਬਾਹ ਗੇਟ ਖੁੱਲਿਆ ਸੀ, ਅੰਦਰ ਆ ਗਏ ਸੀਗੇ। ਐਂਡ ਦਿਖਾਉਣਾ ਤੁਹਾਨੂੰ ਜਦੋਂ ਮੈਂ ਆ ਗਿਆ। ਉਹ ਆ ਆਉਂਦੇ ਆ ਜੀ, ਆ ਹੁੰਦਾ, ਆਹ ਦੇਖੋ, ਇਹ ਇਹ ਆ ਗਿਆ। ਹਾਂ ਵੀ ਕਹਿ ਕੇ ਦੋ ਮਿੰਟ ਆਇਆ ਕਦੋਂ ਹੈ, ਮੈਂ ਤਾਂ ਜਾਣਾ ਚੱਲ।
ਆ ਜਾ ਬਾਈ ਯਾਰ।
ਇਹਨੂੰ ਸ਼ਰਮ ਨਹੀਂ ਆਉਂਦੀ, ਇਹਦਾ ਮੂੰਹ ਦੇਖ ਲਓ ਜੀ। ਆਹ ਬੰਦਾ ਕਮੈਂਟਾਂ 'ਚ ਕਰ ਦੋ ਪਵਨੀਤ ਪਵਨੀਤ।
ਵਿੱਚ ਰਹਿ ਗਏ ਬਾਹਰ ਦੇ।
ਹੂੰ ਆ ਗਏ ਜੀ ਐਸਡੀ ਕਾਲਜ ਬਰਨਾਲਾ। ਉਹ ਆ ਗਿਆ ਜੀ ਸਾਹਮਣੇ ਆਪਣੇ ਕਾਲਜ ਦਾ ਗੇਟ ਗਰਾਊਂਡ ਦਾ। ਇੱਧਰ ਲਾਵਾਂਗੇ ਆਪਾਂ ਮੋਟਰਸਾਈਕਲ, ਬਾਅਦ ਚੋਂ ਆਪਾਂ ਗੇੜੀ ਗੂੜੀ ਤੇ ਚੱਲਾਂਗੇ। ਓਏ ਅੱਜ ਲੈਕਚਰ ਤਾਂ ਹੈ ਨਹੀਂ ਹਨਾ।
ਪਹਿਲੀ ਦੇਖਦਾ ਫਿਰਦਾ ਰਹਿੰਦਾ ਉਹ ਵੀ ਕਿੱਥੇ ਆ ਭੈਣ ਚੋਦ।
ਆ ਜੀ ਸਾਡੇ ਕਾਲਜ ਦਾ ਗਰਾਊਂਡ ਆ। ਆ ਸਾਹਮਣੇ ਗਿੱਧਾ ਪਈ ਜਾਂਦਾ ਜੀ।
ਕੰਨ ਖਾ ਲਏ ਸਾਡੇ ਲੁੱਡੀਆਂ ਨੇ,
ਸਪੈਸ਼ਲ ਵੀ ਬਣਿਆ ਪਿਆ ਹੈਗਾ,
ਇਹਦੇ ਕੰਨ ਖਾ ਲਿਆ ਸਾਡੇ ਪ੍ਰਧਾਨ ਸਾਹਿਬ ਨੇ ਜੀ।
ਦੁਖੀ ਕਰ ਰੱਖਿਆ।
ਸਪੈਸ਼ਲ ਬਣਿਆ ਹੋਇਆ ਹੈਗਾ ਆਹ ਜਿਹੜਾ ਤੂੰ ਸ਼ੂਟ ਜਾ ਉਹਨੂੰ ਆ।
ਦੁਖੀ ਤਾਂ ਯਾਰ ਬਾਲਾ ਕੀਤਾ ਹੋਇਆ। ਹੋਰ ਆਹ ਦੇਖ ਲਓ, ਪੜਨ ਨਹੀਂ ਦਿੰਦੀਆਂ ਯਾਰ। ਆਹ ਆਹ ਦੇਖ ਲਓ ਤੇ ਆਹ ਗੱਲ ਆ। ਆਹ ਸਾਡਾ ਯਾਰ ਥੋੜਾ ਜਿਹਾ ਮੂੰਹ ਇਹ ਨਾ ਸੰਗ ਦਾ ਵਾਲਾ, ਦੇਖੋ ਇਹਨੇ ਮੂੰਹ ਪਰਾਂ ਕਰ ਲਿਆ ਜੀ। ਆਹ ਸਾਡੇ ਪ੍ਰਧਾਨ ਸਾਹਿਬ ਨੇ ਜੀ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਕੀ ਬਣਦਾ ਫਿਰ, ਪੇਪਰ ਆ ਗਏ ਹੈਂ?
ਪੇਪਰ ਆ ਗਏ, ਬਸ ਤਿਆਰੀ ਹੈ, ਕਰ ਦਾਂਗੇ ਪਾਸ। ਡਰਦੇ ਤਾਂ ਅਸੀਂ ਪਹਿਲੇ ਦਿਨ ਤੋਂ ਹੀ
ਡਰ ਕੇ ਜੇ ਡਰ ਕੇ ਤਾਂ ਸਮਝੋ ਮਰ ਗਏ।
ਮਰ ਗਏ। ਜੋ ਡਰ ਗਿਆ ਸੋ ਮਰ ਗਿਆ।
ਬਾਕੀ ਬਾਬੇ ਨਾਨਕ ਤੇ ਸਹਾਰਾ।
ਹਾਂ, ਬਾਕੀ ਡੋਰਾਂ ਉਸ ਰੱਬ ਤੇ ਛੱਡੀਆਂ।
ਹਾਂ,
ਇਹਦੀ ਬਾਈ ਜੀ ਦਾ ਡੋਰਾ ਸੱਚੀ ਰੱਬ ਤੇ ਛੱਡੀਆਂ
ਇਹ ਇਹ
ਰੱਬ ਤੇ
ਲੱਗਦੀਆਂ ਨੇ।
ਬਾਈ ਜੀ ਸਾਡੇ ਟ੍ਰੈਜ਼ਰਰ ਨੇ, ਖਜ਼ਾਨਾ ਮੰਤਰੀ ਨੇ ਸਾਡੇ।
ਖਜ਼ਾਨਾ ਲਿਆਈ ਚੱਲੋ।
ਇਹ ਖਜ਼ਾਨਾ ਹੈ ਨਹੀਂ।
ਇਹ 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 ਖਾ ਖਾ ਕੇ ਢਿੱਡ ਵਧਾਈ ਜਾਣਗੇ ਆਪਦਾ।
ਇਹਨਾਂ ਨੇ, ਮੈਂ ਦੱਸਦਾ ਮੱਕੀ ਥੋੜੇ ਟਾਈਮ ਦੀ ਗੱਲ ਹੈ, ਇਹਨਾਂ ਨੇ ਅਫਗਾਨਿਸਤਾਨ ਵਾਲਿਆਂ ਨੂੰ ਫੋਨ ਲਾਇਆ, ਉਹਨਾਂ ਨੂੰ ਕਲਾ ਕੇ ਫੋਨ ਕਹਿੰਦਾ ਮੈਂ ਜੀ ਕਹਿੰਦਾ ਫਲਾਨੀ ਯੂਨੀਅਨ ਦਾ ਖਜ਼ਾਨਾ ਮੰਤਰੀ ਬੋਲਦਾ।
ਹੂੰ ਹੂੰ
ਉਹ ਕਹਿੰਦਾ ਮੈਂ ਵੀ ਅੱਗੋਂ ਕਹਿੰਦਾ ਮੈਂ ਸਮੁੰਦਰ ਮੰਤਰੀ ਬੋਲਦਾ। ਇਹ ਕਹਿੰਦਾ ਤੁਹਾਡੇ ਲਵੇ ਤਾਂ ਸਮੁੰਦਰ ਹੈ ਹੀ ਨਹੀਂ। ਉਹ ਕਹਿੰਦਾ ਤੇਰੇ ਲਵੇ ਕਿਹੜਾ ਖਜ਼ਾਨਾ ਹੈਗਾ, ਤੂੰ ਕਾਹਦਾ ਮੰਤਰੀ ਹੋ? ਇਹ ਕੰਮ ਹੈ ਇਹਦਾ, ਐ ਨਹੀਂ ਲਾਭਾ ਹੋਈ।
ਬਿਲਕੁਲ ਜੀ। ਆ ਆ ਬੰਦਾ ਜੀ ਸਾਡਾ ਬਹੁਤ ਵਧੀਆ ਬੰਦਾ ਹੈਗਾ, ਇਹਦਾ ਜੀ ਲਵਾਉਂਦਾ ਜੀ ਪੂਰਾ, ਠੀਕ ਆ।
ਇਹਦਾ
ਤੇ ਆ ਸਾਡਾ ਜੀ ਪ੍ਰਧਾਨ ਆ, ਇਹ ਵੀ ਪ੍ਰਧਾਨ ਹੀ ਆ ਜੀ ਹਨਾ, ਇੱਕ ਤਰ੍ਹਾਂ ਪ੍ਰਧਾਨ ਹੀ ਆ।
ਪ੍ਰਧਾਨ ਹੀ
ਐਵੇਂ ਗੁੱਸਾ ਕਰ ਦੂਗਾ, ਪੈਸੇ ਤੋਂ ਹੀ ਲੈਣੇ ਹੁੰਦੇ ਆਪਾਂ। ਆ ਜੀ ਆਪਣਾ ਪਵਨੀਤ ਸਿੰਘ ਪੱਠਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂਬਰ ਸਾਹਿਬ,
ਇਹ ਮਾਣਯੋਗ ਮੈਂਬਰ ਸਾਹਿਬ ਨੇ ਸਾਡੇ, ਠੀਕ ਆ। ਆ ਸਾਡਾ ਟੋਲਾ ਜੀ। ਇੱਕ ਸਾਡਾ ਬੰਦਾ ਆਇਆ ਨੀ ਅੱਜ, ਬਾਹਰ ਗਿਆ ਪਿਆ ਹਨਾ, ਵਾਈਸ ਪ੍ਰੈਜ਼ੀਡੈਂਟ।
ਵਾਈਸ ਪ੍ਰੈਜ਼ੀਡੈਂਟ ਸਾਡਾ,
ਇੱਕ ਸਾਡਾ ਬੰਦਾ ਜੀ ਗੀਤ ਗੀਤ ਰਿਲੀਜ਼ ਕਰਾਉਣ ਗਿਆ ਹੋਇਆ ਹੈਗਾ ਗੀਤ।
ਹਾਂ ਜੀ ਰਿਲੀਜ਼
ਉਹਦਾ ਗੀਤ ਕਦੋਂ ਆਉਣਾਗਾ?
ਇਹ ਕਿਸੇ ਨੂੰ ਵੀ ਨਹੀਂ।
ਉਹ ਉਹਨੂੰ ਵੀ ਨਹੀਂ ਪਤਾ ਕਦੋਂ ਆਊਗਾ ਉਹਦਾ ਗੀਤ।
ਆਹ ਕੁਝ ਮਾਹੌਲ ਆ ਜੀ। ਇੱਧਰ ਦੇਖੋ, ਇੱਧਰ ਖੇਡਾਂ ਚੱਲੀ ਜਾਂਦੀਆਂ ਨੇ, ਇੱਧਰ ਸਾਡੇ ਵਰਗੇ ਬੈਠੇ ਜੀ, ਠੀਕ ਹੈ ਜੀ।
ਆ ਬਈ ਸਾਰੇ ਦੋਸਤੋ ਯਾਰ,
ਇੱਧਰ ਲੁੱਡੀ ਚੱਲੀ ਜਾਂਦੀ ਆ, ਗਿੱਧੇ ਦੀ ਪੂਰੀ ਤਿਆਰੀ ਆ ਜੀ।
ਵੈਸੇ ਗੱਲ ਆਏ ਆ, ਯੂਥ ਫੈਸਟੀਵਲ ਤਾਂ ਲੰਘ ਗਿਆ, ਹੁਣ ਇਹ ਕਿੱਦਾਂ ਕਰਨਗੇ?
ਮੈਂ ਤਾਂ ਆਪ ਹੈਰਾਨ ਇਹਨਾਂ ਇਹ ਗੁੱਡੀਆਂ ਪਤਾ ਨਹੀਂ ਕਿਉਂ ਲੁੱਡੀਆਂ ਪਈ ਜਾਂਦੀਆਂ ਨੇ।
ਮੈਂ ਵੀ ਇਹੀ ਸੋਚਿਆ ਸੀ ਪਹਿਲਾਂ। ਵਿਹਲੀਆਂ ਨੇ, ਪੜਦੀਆਂ ਹੈ ਨਹੀਂ ਗੀਆਂ।
ਹਾਂ ਹਨਾ ਯਾਰ, ਪੇਪਰ ਆ ਗਏ ਵੀ ਤੁਸੀਂ ਪੜ੍ਹ ਲਓ ਚਾਰ ਅੱਗੇ ਨੂੰ, ਮੁੜ ਕੇ ਲੁੱਡੀਆਂ ਪਾਓਗੇ ਪੇਪਰ।
ਬਾਅਦ ਚ ਲੁੱਡੀ ਵਾਲਾ ਆਇਆ ਹੀ ਨਹੀਂ ਕਰੀ ਜਾਓਗੇ ਪੇਪਰ 'ਚ।
ਹਾਂ,
ਇਹ ਦੇਖੋ, ਕੁਝ ਨਹੀਂ ਪਤਾ।
ਤੇ ਆਹ ਮਾਹੌਲ ਆ ਜੀ ਆਪਣੇ ਬਸ ਕਾਲਜ ਦਾ।
ਸੋ ਦੇਖੋ, ਦੀਵਾਲੀ ਲੰਘ ਲੋਹੜੀ ਆ ਰਹੀ ਆ, ਕ੍ਰਿਸਮਸ ਆਉਣ ਵਾਲੀ ਆ, ਸਾਰਿਆਂ ਨੂੰ ਮੇਰੇ ਵੱਲੋਂ ਹੈਪੀ।
ਅੱਜ ਤਾਂ ਹੈ ਨਹੀਂ ਹਨਾ ਮਾਹੌਲ। ਸਾਡੇ ਕਾਲਜ ਦਾ ਨਾ ਸਭ ਤੋਂ ਵੱਧ ਜਿਹੜਾ ਜੀ ਵੱਡਾ ਟਾਸਕ ਆ, ਸਕੂਟਰੀਆਂ ਨੂੰ ਪਾਸੇ ਕਰਨਾ ਹੁੰਦਾ, ਫਿਰ ਸਾਡੇ ਵਹੀਕਲ ਨਿਕਲਦੇ ਆ, ਕਿਉਂਕਿ ਅਸੀਂ ਸ਼ਰੀਫ ਬੱਚੇ ਆਂ, ਅਸੀਂ ਪਹਿਲਾਂ ਆ ਜੀਦਾ ਤੇ ਫਿਰ ਵਹੀਕਲ ਸਾਡੇ ਮੂਹਰੇ ਲੱਗਦੇ ਆ, ਮਗਰ ਆ ਸਾਡੇ ਲਾ ਜਾਂਦੇ ਆ ਐਂ ਵਹੀਕਲ ਦੇ। ਹੁਣ ਖੜਾਉਂਦੇ ਆ ਅੰਕਲ ਤੋਂ ਗੇਟ, ਬਾਅਦ ਚੱਲਦੇ ਆ ਜੀ, ਫਿਰ ਆਉਂਦੇ ਆ ਫਿਰ ਦੁਬਾਰਾ ਕਾਲਜ। ਹਾਂਜੀ ਦੋਸਤੋ, ਹੁਣ ਅਸੀਂ ਕਾਲਜ ਤੋਂ ਚੱਲੇ ਆ ਆਪਦੇ ਆਪਦੇ ਘਰਾਂ ਨੂੰ, ਤੇ ਰੀਚਾਰਜ ਇਹਨੇ ਕਰਾਉਣਾ ਸੀਗਾ, ਉਹ ਇਹਦਾ ਕੰਮ ਨਹੀਂ ਬਣਿਆ। ਹੁਣ ਇਹ ਕਹਿੰਦਾ ਮੈਂ ਜਾਂਦਾ ਜਾਂਦਾ ਆਪਦੇ ਘਰ ਕੋਲੇ ਰੇ ਹੈਗਾ ਕੋਈ, ਉਹ ਤੋਂ ਕਰਾਊਗਾ। ਤੇ ਫਿਲਹਾਲ ਅਸੀਂ ਜਿਹੜਾ ਹੁਣ ਘਰ ਨੂੰ ਚੱਲੇ ਆ ਜੀ, ਗੇੜੇ ਸ਼ੇੜੇ ਦੇ ਲਏ ਦੋ ਚਾਰ ਹਨਾ। ਤੇ ਆਹ ਕੇਸੀ ਰੋਡ ਆ ਜੀ ਬਰਨਾਲੇ ਦੀ ਆਪਣੀ। ਲਓ ਜੀ, ਟਾਈਮ ਨਾਲ ਅਸੀਂ ਘਰੇ ਆ ਗਏ ਆ ਜੀ। ਚੰਗਾ ਬਈ, ਧੰਨਵਾਦ। ਆ ਆਪਣਾ ਪੱਕਾ ਯਾਰ ਆ, ਇਹਨੂੰ ਨੋਟ ਕਰ ਲਓ ਜਿੱਥੇ ਮਿਲੇ, ਬਾ ਬੰਦਾ ਘੈਂਟ ਆ ਇਹ। ਚੰਗਾ। ਸੋ ਹਾਂਜੀ, ਪਹੁੰਚ ਚੁੱਕੇ ਜੀ ਆਪਾਂ ਘਰੇ ਵਾਪਿਸ, ਤੇ ਟਾਈਮ ਫਿਲਹਾਲ ਜਿਹੜੇ ਦੁਪਹਿਰੇ ਬਾਰਾਂ ਵੱਜ ਚੁੱਕੇ ਆ। ਬਹੁਤ ਥੋੜੇ ਟਾਈਮ 'ਚ ਆਪਾਂ ਅੱਜ ਫ੍ਰੀ ਹੋ ਗਏ, ਨੌ ਵਜੇ ਗਏ ਸੀਗੇ, ਬਾਰਾਂ ਵਜੇ ਨੂੰ ਆਪਾਂ ਆ ਗਏ, because ਅੱਜ ਸਾਡੇ ਲੈਕਚਰ ਪੂਰੇ ਨਹੀਂ ਲੱਗੇ, ਟੂਰਨਾਮੈਂਟ ਚੱਲਦੇ ਪਏ ਆ ਸਪੋਰਟਸ 'ਤੇ, ਤਾਂ ਇਸ ਕਰਕੇ ਸਾਡਾ ਅੱਜ ਫਿਜ਼ੀਕਲ ਐਜੂਕੇਸ਼ਨ ਦਾ ਲੈਕਚਰ ਨਹੀਂ ਲੱਗਿਆ, ਤਾਂ ਫਿਰ ਅੱਜ ਅਸੀਂ ਪਹਿਲਾਂ ਆ ਗਏ। ਤੇ ਉਮੀਦ ਕਰਦਾ ਤੁਹਾਨੂੰ ਮੇਰਾ ਕਾਲਜ ਵਧੀਆ ਲੱਗਿਆ ਹੋਊਗਾ ਨਾ। ਪੂਰਾ ਟੂਰ ਦਿੱਤਾ ਨਹੀਂ ਆ ਮੈਥੋਂ ਵੀ ਅੱਜ, ਕੁਛ ਤਾਂ ਪਹਿਲਾਂ ਜੇ ਲੈਕਚਰ ਸੀਗੇ, ਫਿਰ ਇੱਕੋ ਦਮ ਜਾ ਕੇ ਲੈਕਚਰ 'ਤੇ ਚਲੇ ਗਏ, ਐਂਡ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਵੀ ਇੱਧਰ ਨੂੰ ਆ ਗਏ ਇਹਦੇ ਨਾਲ। ਫਿਲਹਾਲ ਪਲਾਨ ਤਾਂ ਸਾਡਾ ਪਹਿਲਾਂ ਐ ਸੀ ਵੀ ਅਸੀਂ ਕਾਲਜ ਜਾਵਾਂਗੇ, ਵੀ ਇਹ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਟੂਰ ਦੇ ਦੂੰਗਾ, ਤੇ ਉਹ ਨਹੀਂ ਹੋ ਸਕਿਆ ਪੋਸੀਬਲ, ਮੈਂ ਮਾਫੀ ਮੰਗਦਾ ਉਸਦੇ ਲਈ। ਬਟ ਇਹ ਮੈਂ ਵਾਅਦਾ ਕਰਦਾ ਵੀ ਮੈਂ ਤੁਹਾਨੂੰ ਅਗਲੀ ਕਿਸੇ ਵੀ ਵੀਡੀਓ ਦੇ ਵਿੱਚ ਜਿਹਦੇ ਮੇਰੇ ਤੋਂ ਹੋਇਆ, ਮੈਂ ਤੁਹਾਨੂੰ ਸਾਡੇ ਕਾਲਜ ਦਾ ਪੂਰਾ ਫੁੱਲ ਟੂਰ ਸਪੈਸ਼ਲ ਬਣਾ ਕੇ ਦਊਂਗਾ, ਠੀਕ ਆ। ਤੇ ਫਿਲਹਾਲ ਮੈਂ ਘਰੇ ਆ ਗਿਆ ਗਾ, ਇਹ ਤੋਂ ਬਾਅਦ ਜੋ ਜੋ ਵੀ ਹੋਊਗਾ ਮੈਂ ਤੁਹਾਨੂੰ ਸਾਰਾ ਰਿਕਾਰਡ ਕਰਕੇ ਦਿਖਾਊਂ। ਉਮੀਦ ਕਰਦਾ ਹਾਂ ਤਾਂ ਤੁਹਾਨੂੰ ਬਲੌਗ ਵਧੀਆ ਲੱਗ ਰਿਹਾ ਹੋਊ। ਜੇ ਵਧੀਆ ਲੱਗ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਬਲੌਗ ਵਧੀਆ ਲੱਗਿਆ ਜਾਂ ਨਹੀਂ, ਕੀ ਕਮੀ ਲੱਗੀ ਹੈ, ਕੀ ਤੁਹਾਨੂੰ ਸਹੀ ਲੱਗਿਆ, ਮੈਨੂੰ ਸਾਰਾ ਦੱਸਿਓ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇੰਪਰੂਵਮੈਂਟ ਕਰ ਸਕਾਂ ਆਪਣੀ ਬਲੌਗਿੰਗ ਦੇ ਵਿੱਚ। ਤੇ ਬਸ ਫਿਲਹਾਲ ਆਏ ਆ ਜੀ, ਹੁਣ ਰੋਟੀ ਪਾਣੀ ਖਾਂਦੇ ਆ ਆਪਾਂ, ਫਿਰ ਆਪਾਂ ਦੇਖਦੇ ਹਾਂ ਕੀ ਬਣਦਾ ਅੱਗੇ, ਤੁਹਾਨੂੰ ਵੀ ਦਿਖਾਉਂਦੇ ਆ। ਓਨਾ ਟਾਈਮ ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ ਮਿੱਤਰੋ, ਆਪਣੇ ਸਾਹਮਣੇ ਆ ਚੁੱਕੇ ਨੇ ਜੀ ਆਪਣੇ Blogger ਸਾਹਿਬ। Blogger ਨਹੀਂ ਕਹਾਂਗੇ ਆਪਾਂ, ਰਿਪੋਰਟਰ ਸਾਹਿਬ ਨੇ ਅੱਜ ਕੱਲ੍ਹ ਇਹ। Desijattpb ਉੱਨੀ ਮੀਟਅਪ ਹੋ ਗਿਆ ਬਈ ਅੱਜ, ਮੀਟਅਪ ਦੇਸੀ ਜੱਟ ਪੀਵੀ ਉੱਨੀ ਨਾਲ।
ਕਿਵੇਂ ਹੋ?
ਵਧੀਆ। ਅੱਜ ਸਾਡੇ ਇਲਾਕੇ ਦੇ ਵਿੱਚ, ਸਾਡੇ ਜਿੱਥੇ ਅਸੀਂ ਰਹਿੰਦੇ ਹਾਂ, ਸਾਡੇ ਜਮਾ ਘਰ ਦੇ ਕੀ ਕਹਿੰਦਾ ਮੋੜ ਤੇ, ਮੋੜ ਤੇ ਅੱਜ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਆ ਰਹੇ ਨੇ।
ਹਾਂ ਹਾਂ,
ਆ ਆਪਣਾ ਇੱਧਰੋਂ ਅੰਕਲ ਆ ਗਿਆ ਜੀ, ਕਾਕਾ ਅੰਕਲ ਜਿੰਦਾਬਾਦ, ਕਾਕਾ ਅੰਕਲ ਜਿੰਦਾਬਾਦ। ਸਤਿ ਸ੍ਰੀ ਅਕਾਲ ਅੰਕਲ। ਖਿੱਚਾਂਗੇ ਖਿੱਚਾਂਗੇ। ਆਹ ਦੇਖੋ ਜੀ, ਫੁੱਲ ਤਿਆਰੀਆਂ ਵਿਆਰੀਆਂ ਚੱਲ ਰਹੀਆਂ ਨੇ। ਤੇ ਐਰਕੀ ਦੇਖੋ ਪੂਰਾ ਭਖਿਆ ਪਿਆ ਅਖਾੜਾ, ਕਹਿੰਦੇ ਬਰਨਾਲੇ ਦਾ ਹੈ।
ਉਹ ਦਿਖਾ।
ਆ ਹਜੇ ਤਾਂ ਛੋਟੀ ਜਿਹੀ ਸਟੇਜ ਆ, ਹਜੇ ਤਾਂ ਇਹ ਕੰਮ ਚੱਲਣਾ ਹੈ
ਹਾਂ, ਰਾਤ ਨੂੰ ਬੰਦ ਹੋ ਜੂ। ਸੱਤ
ਪੂਰਾ। ਰਾਤ ਨੂੰ ਬਸ ਸੱਤ ਵਜੇ ਤੱਕ ਪਹੁੰਚਣਾ ਜੀ ਉਹਨਾਂ ਨੇ। ਕੁਰਸੀਆਂ ਕਰਸੀਆਂ ਆ ਗਈਆਂ ਨੇ ਇੱਧਰ, ਸਾਰਾ ਸਮਾਨ ਓਕੇ ਆ। ਤੇ ਦੇਖਦਾ ਫਿਰ ਅੱਜ ਚੰਨੀ ਸਾਹਿਬ ਕਵਰ ਕਰਦੇ ਆ, ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਵਿਚਾਰ, ਨਾਲੇ ਆਪਣੇ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦੇ ਵਿਚਾਰ ਤੁਹਾਨੂੰ ਸੁਣਾਵਾਂਗੇ। ਇਹ ਇਹ ਵੀ ਕਵਰ ਕਰੂਗਾ, ਇਹਦੇ ਵੀ ਮੈਂ ਵੀਡੀਓ ਦਾ ਤੁਹਾਨੂੰ ਲਿੰਕ ਪਾ ਦੂੰ, ਦੇਖਿਓ ਜ਼ਰੂਰ ਜਾ ਕੇ, ਠੀਕ ਆ। ਤੇ ਬਸ ਆਹ ਗੱਲ ਆ ਜੀ। ਬਾਕੀ ਹੁਣ ਮੈਂ ਇਹ ਤੋਂ ਬਾਅਦ ਜਾਣਾ ਗਾ, ਇੱਕ ਸੁਖਮਨੀ ਸਾਹਿਬ ਦਾ ਪਾਠ ਆ, ਤੁਹਾਨੂੰ ਉੱਥੇ ਜਾ ਕੇ ਦਰਸ਼ਨ ਵੀ ਕਰਾਵਾਂਗੇ। ਜਿਵੇਂ ਕਿ ਕਿਉਂਕਿ ਆਪਾਂ ਜਾਣਦੇ ਆ ਵੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇ ਦਿਨ ਚੱਲਦੇ ਪਏ ਆ, ਤਾਂ ਉਸ ਸੰਦਰਭ ਦੇ ਵਿੱਚ ਤਾਂ ਆਪਣੇ ਜਿਹੜੇ ਮੁਹੱਲੇ ਦੀਆਂ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਪ੍ਰਕਾਸ਼ ਕੀਤੇ ਗਏ ਨੇ। ਤਾਂ ਅੱਜ ਆਪਾਂ ਉੱਥੇ ਜਿਹੜਾ ਮੱਥਾ ਟੇਕ ਕੇ ਆਉਂਦੇ ਹਾਂ ਇਹ ਤੋਂ ਬਾਅਦ ਚੱਲ ਕੇ। ਫਿਲਹਾਲ ਮੈਂ ਕਿਹਾ ਚਲੋ ਇੱਧਰ ਵੀ ਆਪਾਂ ਦੇਖ ਆਈਏ ਮਾਹੌਲ ਕੀ ਆ। ਹਜੇ ਤਾਂ ਹਨਾ ਖਾਲੀ ਆ ਪੂਰਾ, ਮੰਨ ਲਾ ਦੋ ਕੁ ਘੰਟੇ ਨੂੰ ਐਨ ਹੋ ਜੂ ਸੈੱਟ।
ਘੰਟੇ ਡੇਢ ਘੰਟੇ ਨੂੰ ਭਰ।
ਹਾਂ, ਉਹ ਰਸਤਾ ਬੰਦ ਕਰ, ਫਿਰ ਸਿਕਿਉਰਿਟੀ ਆ ਜੂ ਬਸ।
ਅੱਜ ਕਵਰ ਕਰਾਂਗੇ।
ਹਾਂ, ਆਪਾਂ ਨੂੰ ਐਡੀ ਵੱਡੀ ਓਪਰਚੁਨਿਟੀ ਮਿਲ ਰਹੀ ਆ ਕਵਰ ਕਰਨ ਦੀ, ਜਮਾ ਘਰੇ ਕੋਲੇ ਆ ਗਏ, ਫਿਰ ਤਾਂ ਕਰਨੀ ਚਾਹੀਦੀ ਆ। ਹੁਣ ਦੇਖ ਲਓ ਜੀ, ਹੁਣ ਤੋਂ ਸਹੀ ਤੁਹਾਨੂੰ ਦੋ ਘੰਟੇ ਬਾਅਦ ਦਾ ਵੀ ਮਾਹੌਲ ਦਿਖਾ ਦੂੰ ਮੈਂ, ਉਦੋਂ ਦੇਖ ਲਿਓ। ਫਿਲਹਾਲ ਤਾਂ ਟ੍ਰੈਫਿਕ ਚੱਲੀ ਜਾਂਦੀ ਆ ਪ੍ਰੋਪਰ, ਉਦੋਂ ਬੰਦ ਕਰ ਦੇਣਗੇ ਸਾਰੀ। ਫਿਰ ਤਾਂ ਇੱਥੇ ਕੁਰਸੀਆਂ ਕਰਸੀਆਂ ਲੱਗ ਜਾਣਗੀਆਂ, ਸਾਰਾ ਸਟੇਜ ਸੈੱਟ ਹੋ ਜੂ। ਆਹ ਗੱਲਬਾਤ ਆ। ਤੇ ਬਾਕੀ ਮਿਲਦੇ ਆ ਜੀ ਫਿਰ ਅੱਗੇ, ਬਣੇ ਰਹੋ ਵੀਡੀਓ ਦੇ ਵਿੱਚ ਉਹਨਾਂ ਟਾਈਮ।
ਮੁੰਡਾ ਕਿਸੇ ਦੇ ਨਾਲ ਪੜ੍ਹਿਆ, ਕਿਸੇ ਨਾਲ ਖੇਡਿਆ, ਕਿਸੇ ਨਾਲ ਕਾਲਜ 'ਚ ਪੜ੍ਹਿਆ, ਉਹ ਉਹ ਉਮੀਦਵਾਰ ਬਣਿਆ। ਬਹੁਤ ਵੱਡਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ। ਪਿੰਡਾਂ ਦੇ ਪਿੰਡ ਲੋਕ ਇਕੱਠੇ ਹੋ ਕੇ ਕਾਲੇ ਢਿੱਲੋਂ ਦੀ ਮਦਦ ਕਰ ਰਹੇ ਨੇ।
ਬਹੁਤ ਹੀ ਹੋਣਹਾਰ ਆਗੂ, ਆਪਣੇ ਹਰਮਨ ਪਿਆਰੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਜੀ। ਬਾਈ ਜੀ, ਆ ਵਿਚਾਲੇ ਵਾਲੇ ਕੁਰਸੀਆਂ 'ਤੇ ਬੈਠ ਜਾਓ, ਕਿਤੇ ਨੂੰ ਐਡਜਸਟ ਹੋ ਜਾਓ ਜਾਂ ਅੱਗੇ ਆ ਜਾਓ, ਇੱਥੇ ਨੂੰ ਬੈਠ ਜਾਓ ਕਿਤੇ ਸਾਡੇ ਕੋਲ ਆ ਕੇ, ਉਹ ਨਹੀਂ ਤਾਂ ਪਿੱਛੇ ਦਿਖਦਾ ਨਹੀਂ।
ਸਤਿਕਾਰਯੋਗ ਬੀਬੀਓ, ਉਹ ਕੁਰਸੀਆਂ ਪਈਆਂ ਵੀਰੇ ਸਾਈਡ ਪਰ, ਉਧਰ ਬੈਠ ਜਾਓ। ਸਤਿਕਾਰਯੋਗ ਵੀਰੋ, ਬਾਈ ਦੇ ਵਿੱਚ ਵੋਟਾਂ ਪਈਆਂ, ਬਹੁਤ ਬੜਾ ਫਤਵਾ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਭਗਵੰਤ ਮਾਨ ਨੂੰ ਦਿੱਤਾ, ਵੋਟਾਂ ਦੇ ਨਾਲ ਲੱਦ ਦਿੱਤਾ। ਲੇਕਿਨ ਇਹ ਬੰਦੇ ਨੇ ਐਡੀ ਬੜੀ ਪਾਵਰ ਮਿਲੀ, ਐਡਾ ਬੜਾ ਮਾਣ ਮਿਲਿਆ ਸਾਰਾ।
ਸੋ ਹਾਂਜੀ ਗਾਇਸ, ਇਹ ਸੀਗਾ ਅੱਜ ਆਪਣਾ ਛੋਟਾ ਜਿਹਾ ਬਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊ। ਤੇ ਤੁਸੀਂ ਕਹਿੰਦੇ ਹੋਵੋਗੇ ਵੀ ਕਿਵੇਂ ਕੱਪੜੇ ਦੇ ਚੇਂਜ ਆ। ਮੈਂ ਐਕਚੁਅਲੀ ਕੱਲ ਥੋੜਾ ਜਿਹਾ ਹੋ ਗਿਆ ਲੇਟ, ਜਿਵੇਂ ਕਿ ਤੁਹਾਨੂੰ ਦਿਖਾਇਆ ਐਂਡ ਤੇ ਵੀ ਆਪਣੇ ਚੰਨੀ ਸਾਹਿਬ ਨੇ ਆਉਣਾ ਸੀ ਇੱਥੇ, ਤੇ ਫਿਰ ਉਹ ਵੀਡੀਓ ਅਸੀਂ ਬਣਾਉਣ ਚਲੇ ਗਏ ਸੀ ਕਿ ਤੁਸੀਂ ਉਹ ਵੀ ਦੇਖੀ ਹੋਣੀ ਉਮੀਦ ਕਰਦਾ। ਜੇ ਨਹੀਂ ਦੇਖੀ ਤਾਂ ਵੀਡੀਓ ਖਤਮ ਹੋਣ ਤੋਂ ਬਾਅਦ ਤੁਸੀਂ ਉਹ ਵੀਡੀਓ ਦੇਖ ਲਿਓ, ਉਹਦਾ ਵੀ ਮੈਂ ਵੈਸੇ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦੂੰ, ਤੇ ਉਹ ਵੀ ਦੇਖਿਓ ਜਾ ਕੇ। ਐਂਡ ਉਹਦੇ ਕਰਕੇ ਥੋੜਾ ਅਸੀਂ ਲੇਟ ਹੋ ਗਏ, ਤਾਂ ਫਿਰ ਮੈਥੋਂ ਕੱਲ ਰਾਤ ਐਂਡ ਨਹੀਂ ਕੀਤੀ, ਕਿਉਂਕਿ ਉਹ ਵੀਡੀਓ ਮੈਂ ਸੀਗੀ ਜਿਹੜੀ ਕੰਪਲੀਟ ਕਰਕੇ ਉਹ ਮੈਂ ਐਡਿਟ ਕਰਕੇ ਮੈਂ ਅਪਲੋਡ ਕਰਨੀ ਸੀ। ਸੋ that's why ਤਾਂ ਅੱਜ ਮੈਂ ਵੀਡੀਓ ਨੂੰ ਐਂਡ ਕਰ ਰਿਹਾ ਹਾਂ। ਪਰ ਮੈਨੂੰ ਇਹ ਦੱਸੋ ਜ਼ਰੂਰ ਵੀ ਤੁਹਾਨੂੰ ਮੇਰਾ ਬਲੌਗ ਕਿਵੇਂ ਲੱਗਿਆ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਐਂਡ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਵੀਡੀਓ 'ਚ ਕੀ ਤੁਹਾਨੂੰ ਚੰਗਾ ਲੱਗਿਆ, ਕੀ ਬੁਰਾ ਲੱਗਿਆ, ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਇੰਪਰੂਵਮੈਂਟ ਕਰਾਂ ਤੇ ਤੁਹਾਨੂੰ ਵਧੀਆ ਤੋਂ ਵਧੀਆ ਬਲੌਗ ਦੇਖਣ ਨੂੰ ਮਿਲਣ। ਤੇ ਮੈਂ ਕੋਸ਼ਿਸ਼ ਕਰੂੰ ਕਿ ਮੈਂ ਵੀਡੀਓ ਰੈਗੂਲਰ ਪਾਉਣ ਦੀ ਕੋਸ਼ਿਸ਼ ਕਰਾਂ, ਤੇ ਜਿੰਨੀ ਹੋ ਸਕੇ ਮੈਥੋਂ ਹਨਾ ਮੈਂ ਉਨੀ ਪਾਉਂਗਾ, ਕਿਉਂਕਿ ਮੇਰੇ ਐਗਜ਼ਾਮਸ ਵੀ ਆ ਰਹੇ, ਥੋੜਾ ਉਹਦੇ ਰਿਲੇਟਡ ਵੀ ਮੈਨੂੰ ਦੇਖਣਾ ਪੈਣਾ। ਐਂਡ ਬਾਕੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੱਚ ਜਿਹਨੇ ਹੁਣ ਤੱਕ ਵੀਡੀਓ ਦੇਖੀ, ਤੇ ਬਸ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।